ਜਾਣਾ ਕਿਉਂ ਨਹੀਂ ਦੱਸ ਇਹਨੇ? ਹਾਂ, ਮੇਰੀ ਨੂੰਹ ਵੀ ਇਦਾਂ ਹੀ ਪਖੰਡ ਕਰਦੀ ਹੁੰਦੀ ਸੀ ਸ਼ਿੰਦਰੋ, ਮੈਂ ਸਿੱਧਿਆਂ ਕੀਤੀ ਆ। ਜਦੋਂ ਮੈਂ ਲੰਬਾਰੀ ਚੋਂ ਕੱਪੜੇ ਕੱਢਣ ਲੱਗਣਾ ਪ੍ਰੋਗਰਾਮ ਤੇ ਜਾਣ ਲਈ, ਤੇ ਉਦੋਂ ਹੀ ਜੈ ਤੇਣੇ ਦੀ ਭੱਜ ਕੇ ਮੇਰੇ ਕੋਲ ਆ ਜਾਣਾ, ਆਖੇ ਬੀਬੀ ਤੂੰ ਨਾ ਜਾਵੀਂ, ਤੂੰ ਤੇ ਘਰ ਦਾ ਜਿੰਦਰਾ। ਮੈਂ ਕਹਿਣਾ ਚਲੋ ਠੀਕ ਆ ਭਾਈ। ਹੈਂ, ਇੱਕ ਦਿਨ ਮਰ ਗਈ ਕੇਲੇ ਦੀ ਬੁੜੀ, ਉਹਦਾ ਸੀ ਭੋਗ, ਤੇ ਭੱਜੀ ਭੱਜੀ ਨੂੰਹ ਮੇਰੇ ਕੋਲ ਆਈ, ਆਖੇ ਬੀਬੀ ਭੋਗ ਆ। ਤੇ ਮੈਂ ਕਿਹਾ ਜਾਓ ਭਾਈ ਹੋ ਆਓ, ਮੈਂ ਰਹਿੰਦੀ ਆ ਘਰੇ। ਕਹਿੰਦੀ ਨਾ ਬੀਬੀ, ਅਹੇ ਭੋਗ ਤੇ ਤੇ ਤੂੰ ਜਾਣਾ ਹੈ। ਮੈਂ ਬੜਾ ਸੋਚਿਆ ਵਿਚਾਰਿਆ, ਮੈਂ ਕਿਹਾ ਕੀ ਗੱਲ ਨਹੀਂ, ਜਦੋਂ ਵਿਆਹ ਸ਼ਾਦੀ ਹੁੰਦਾ ਉਦੋਂ ਤੁਸੀਂ ਦੋਨੋਂ ਜਾਣੇ, ਤੇ ਜਦੋਂ ਕੋਈ ਭੋਗ ਹੁੰਦਾ ਉਦੋਂ ਬੀਬੀ। ਦਾਲ ਖਾਣ ਨੂੰ ਬੀਬੀ ਤੇ ਮਟਰ ਪਨੀਰ ਖਾਣ ਨੂੰ ਤੁਸੀਂ ਦੋਨੋਂ। ਮੈਂ ਕਿਹਾ ਐਦਾਂ ਤਾਂ ਨਹੀਂ ਚੱਲਦਾ ਸਿਮਰ ਕੌਰੇ, ਜਿੰਨੀਆਂ ਚਲਾਕੀਆਂ ਤੂੰ ਕਰਦੀ ਆ। ਹੈਂ, ਜਦੋਂ ਕੋਈ ਵਿਆਹ ਸ਼ਾਦੀ ਨੱਚਣਾ ਟੱਪਣਾ ਜਿੱਥੇ, ਉੱਥੇ ਘਰ ਦਾ ਜਿੰਦਰਾ ਬੀਬੀ, ਤੇ ਜਿੱਥੇ ਰੋਣਾ ਧੋਣਾ ਉੱਥੇ ਬੀਬੀ ਚੱਲ ਜੇ। ਇਹ ਕਿੱਦਾਂ ਦੀਆਂ ਗੱਲਾਂ? ਮੈਂ ਕਿਹਾ ਇੱਦਾਂ ਤਾਂ ਨਹੀਂ ਗੱਲ ਬਣਨੀ ਭਾਈ, ਵਿਆਹ ਸ਼ਾਦੀ ਤੇ ਤੇ ਮੈਂ ਜਿੰਦਰਾ ਘਰ ਦਾ, ਤੇ ਭੋਗ ਵੇਲੇ ਇਹ ਜਿੰਦਰਾ ਖੁੱਲ ਜਾਂਦਾ ਹੈ। ਕੀ ਗੱਲ ਹੁਣ ਨਾ ਘਰ 'ਚ ਚੋਰੀ ਹੋਊਗੀ? ਮੈਂ ਕਿਹਾ ਨਾ ਭਾਈ, ਐਦਾਂ ਤਾਂ ਨਹੀਂ ਚੱਲਣਾ, ਵਿਆਹ ਸ਼ਾਦੀ ਤੇ ਵੀ ਆਪਣਾ ਨਵਾਂ ਜਿੰਦਰਾ ਲੈ ਆਓ ਤੇ ਉਹਨੂੰ ਮਾਰ ਕੇ ਜਾਇਆ ਕਰੋ, ਇਹ ਜਿੰਦਰਾ ਤਾਂ ਨਹੀਂ ਹੁਣ ਵੱਜਦਾ। ਹਾਂ, ਕਿੱਡੇ ਚਲਾਕ ਆ, ਐਦਾਂ ਸਿੱਧੇ ਕਰਕੇ ਰੱਖ। ਇਹਨਾਂ ਨੇ ਸਾਨੂੰ ਜਿੰਦਰੇ ਬਣਾਇਆ ਕਰਦੇ, ਨੱਚਣ ਟੱਪਣ ਵਾਲੀ ਇਹ ਤੇ ਦਾਲਾਂ ਖਾਣ ਨੂੰ ਭੋਗ ਦੀਆਂ ਅਸੀਂ।